ਅੱਜ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਵਰਨਾ ਕਾਰ ਸਵਾਰ ਰਣਜੀਤ ਐਵਨਿਊ ਇਲਾਕੇ ਵਿੱਚ ਸਟੰਟਬਾਜ਼ੀ ਕਰ ਰਹੇ ਸੀ। 20-22 ਸਾਲ ਉਮਰ ਦੇ ਦੋ ਨੌਜਵਾਨ ਸੀਗੇ, ਪੜ੍ਹਾਈ ਦੇ ਪਰਪਸ ਲਈ ਇੱਥੇ ਆਏ ਸੀਗੇ ਤਰਨਤਾਰਨ ਗੋਇੰਦਵਾਲ ਸਾਹਿਬ ਤੋਂ। ਸਟੰਟਬਾਜ਼ੀ ਕਰਦੇ ਸੀ, ਜਿਹੜੀ ਬਹੁਤ ਖਤਰਨਾਕ ਆ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੈਂ ਪਵਨ ਕੁਮਾਰ, ACP homicide and traffic, Amritsar.
Pawan ji, ਕੀ ਵੀਡੀਓ ਇੱਕ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਦੇ ਉੱਪਰ, ਕੀ ਪੂਰਾ ਉਹਦਾ ਹੈਗਾ ਵੀਡੀਓ ਦਾ ਸੱਚਾਈ ਕੀ ਹੈ?
ਅੱਜ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ 'ਚ ਵਰਨਾ ਕਾਰ ਸਵਾਰ ਰਣਜੀਤ ਐਵਨਿਊ ਇਲਾਕੇ ਵਿੱਚ ਸਟੰਟਬਾਜ਼ੀ ਕਰ ਰਹੇ ਸੀ, ਜਿਹੜਾ ਮਾਨਯੋਗ ਸੀਪੀ ਸਾਹਿਬ ਜੀ ਦੇ ਨਿਰਦੇਸ਼ਾਂ ਅਨੁਸਾਰ ਉਹਨਾਂ ਦੇ ਹੁਕਮ ਮਿਲਣ ਤੋਂ ਬਾਅਦ ਤੁਰੰਤ ਸੰਬੰਧਿਤ ਜ਼ੋਨ ਇੰਚਾਰਜ ਦੀ ਡਿਊਟੀ ਲਗਾਈ ਗਈ ਸੀ ਕਿ ਇਹਨਾਂ ਕਾਰ ਚਾਲਕਾਂ ਦਾ ਪਤਾ ਲਗਾਇਆ ਜਾਵੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਿਸ ਤੇ ਜ਼ੋਨ ਨੰਬਰ 6 ਦੇ ਇੰਚਾਰਜ ਸਬ ਇੰਸਪੈਕਟਰ ਮੰਗਲ ਸਿੰਘ ਜੀ ਨੇ ਕਾਫੀ ਵਰਕ ਕੀਤਾ ਤੇ ਉਹ ਗੱਡੀ ਦੇ ਮਾਲਕਾਂ ਨੂੰ ਟਰੇਸ ਕੀਤਾ। ਉਹ ਗੋਇੰਦਵਾਲ ਸਾਹਿਬ ਦੇ ਰਹਿਣ ਵਾਲੇ ਸੀਗੇ ਔਰ ਇੱਥੇ ਰਣਜੀਤ ਐਵਨਿਊ ਇਲਾਕੇ ਵਿੱਚ ਪੜ੍ਹਾਈ ਨਾਲ ਸੰਬੰਧਿਤ ਕੋਈ ਕੋਰਸ ਵਗੈਰਾ ਦੀ ਟ੍ਰੇਨਿੰਗ ਲੈਣ ਆਏ ਸੀਗੇ ਔਰ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਕਾਰ ਦਾ ਜਿਹੜਾ ਚਲਾਨ ਕੀਤਾ ਗਿਆ।
ਤੇ ਸਰ, ਇਹਦਾ ਕੋਈ ਕੁਝ ਬਰਾਮਦ ਵੀ ਹੋਇਆ, ਕੋਈ ਨਸ਼ੇ ਨੁਸ਼ੇ 'ਚ ਹੈਗੇ ਸਨ ਜਾਂ stunt ਕਰ ਰਹੇ ਸਨ?
ਨਹੀਂ। ਸਰਚ ਕੀਤੀ ਗਈ ਹੈ, ਕੋਈ ਬਰਾਮਦ ਨਹੀਂ ਹੋਇਆ। 20-22 ਸਾਲ ਉਮਰ ਦੇ ਦੋ ਨੌਜਵਾਨ ਸੀਗੇ, ਪੜ੍ਹਾਈ ਦੇ ਪਰਪਸ ਲਈ ਇੱਥੇ ਆਏ ਸੀਗੇ ਤਰਨਤਾਰਨ ਗੋਇੰਦਵਾਲ ਸਾਹਿਬ ਤੋਂ। ਗੱਡੀ ਦੇ ਕਾਗਜ਼ ਸਹੀ ਪਾਏ ਗਏ ਨੇ, ਆਰਸੀ, ਡਰਾਈਵਿੰਗ ਲਾਇਸੈਂਸ ਵੀ ਉਹਨਾਂ ਦੇ ਕੋਲ ਸੀ। ਸਿਰਫ ਸਟੰਟਬਾਜ਼ੀ ਕਰਦੇ ਸੀ, ਜਿਹੜੀ ਬਹੁਤ ਖਤਰਨਾਕ ਆ। ਉਹ ਸਮਝਾਇਆ ਗਿਆ, ਉਹਨਾਂ ਨੂੰ ਕਾਉਂਸਲਿੰਗ ਵੀ ਕੀਤੀ ਗਈ ਹੈ ਕਿ ਇਹ ਸਟੰਟਬਾਜ਼ੀ ਜਿਹੜੀ ਉਹਨਾਂ ਲਈ ਤੇ ਖਤਰਨਾਕ ਹੈ ਹੀ ਆ, ਪਰ ਦੂਜਿਆਂ ਲਈ, ਨਾਗਰਿਕਾਂ ਲਈ ਵੀ ਖਤਰਨਾਕ ਹੈ।
ਸਰ, ਲੱਗਦਾ ਕਿ ਜਿਹੜੇ ਹਿਸਾਬ ਨਾਲ ਉਹਨਾਂ stunt ਕੀਤਾ, ਈਵਨਿੰਗ ਟਾਈਮ ਦਾ ਸਮਾਂ ਲੱਗ ਰਿਹਾ, ਉੱਥੇ ਲੋਕ ਆਪਣੀ ਫੈਮਿਲੀ ਦੇ ਨਾਲ ਸੈਰ ਕਰਨ ਵਾਸਤੇ, ਵੱਡਾ ਨੁਕਸਾਨ ਹੋ ਸਕਦਾ ਸੀ ਉਸ ਜਗ੍ਹਾ।
ਹਾਂਜੀ, ਜੇ ਇਸ ਤਰ੍ਹਾਂ ਕਰਨਗੇ, ਅੱਗੋਂ ਕੋਈ ਗੱਡੀ ਆ ਜਾਵੇ, ਉਸ ਵਜ ਐਕਸੀਡੈਂਟ ਹੋ ਸਕਦਾ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ। ਪਬਲਿਕ ਜੇ ਸੈਰ ਕਰਦੀ ਆ, ਸੈਰ ਵਾਲੇ ਵਿੱਚ ਆ ਜਾਣ ਉਹਦੀ ਚਪੇਟ 'ਚ, ਕਿਸੇ ਵੇਲੇ ਗੱਡੀ ਦਾ ਕੰਟਰੋਲ ਜਿਹੜਾ ਬੰਦਾ ਖੋ ਬਹਿੰਦਾ, ਜੇ ਕੰਟਰੋਲ ਉਹਦੇ ਕੋਲ ਲਾਸਟ ਹੋ ਜਾਵੇ ਤਾਂ ਨੁਕਸਾਨ ਹੋ ਸਕਦਾ। ਇਸ ਲਈ
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਕਿਉਂਕਿ ਕਈ ਮਾਪਿਆਂ ਆਪਣੇ ਬੱਚਿਆਂ ਨੂੰ ਗੱਡੀਆਂ ਦੇ ਦਿੰਦੇ ਨੇ, ਇੱਕ ਉਮਰ ਘੱਟ ਹੁੰਦੀ ਹੈ 16 14 ਸਾਲ ਦੀ, ਉਹ ਰਣਜੀਤ ਐਵਨਿਊ ਦੇ ਵਿੱਚ ਰੌਂਡੀਆਂ ਲਾਉਂਦੇ ਨਜ਼ਰ ਆਉਂਦੇ ਨੇ। ਕੀ ਲੱਗਦਾ ਕਿ ਮਾਪਿਆਂ ਦੇ ਉੱਪਰ ਵੀ ਕਾਰਵਾਈ ਹੋਵੇਗੀ?
ਹਾਂਜੀ, ਉਹਨਾਂ ਦੀ ਪਹਿਲਾਂ ਅਸੀਂ ਕਾਉਂਸਲਿੰਗ ਕੀਤੀ ਅੱਜ, ਉਹਨਾਂ ਨੂੰ ਸਮਝਾਇਆ ਕਿ ਅੱਜ ਕੱਲ੍ਹ ਮਾਂ ਪਿਓ ਦੇ, ਪੇਰੈਂਟਸ ਦੇ ਇੱਕ ਇੱਕ ਹੀ ਬੱਚੇ ਨੇ, ਇੱਕ ਭੈਣ ਭਰਾ, ਤੇ ਜੇ ਇਸ ਤਰ੍ਹਾਂ ਕਰਨਾ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਮਾਤਾ ਪਿਤਾ ਲਈ ਬਹੁਤ ਮੁਸ਼ਕਲ ਪ੍ਰੋਬਲਮ ਆਉਂਦੀ ਆ। ਜੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਕਿਸੇ ਲਈ ਮੁਸ਼ਕਲ ਆਉਂਦੀ ਆ।
ਉਹਨਾਂ ਨੂੰ ਪਹਿਲਾਂ ਸਮਝਾਇਆ ਗਿਆ, ਜਿਨ੍ਹਾਂ ਨੇ ਮੰਨਿਆ ਕਿ ਅੱਗੇ ਤੋਂ ਅਸੀਂ ਅਜਿਹੀ ਗਲਤੀ ਨਹੀਂ ਕਰਾਂਗੇ। ਇਸ ਦੇ ਨਾਲ ਹੀ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ, ਜਿੰਨੇ ਵੀ ਟੂ ਵੀਲਰ ਵਾਲੇ ਆ ਜਾਂ ਫੋਰ ਵੀਲਰ ਵਾਲੇ ਆ, ਵੀ ਜਦੋਂ ਉਹਨਾਂ ਨੂੰ ਰੋਕਿਆ ਜਾਂਦਾ ਟਰੈਫਿਕ ਦੇ ਨਾਕੇ 'ਤੇ ਜਾਂ ਪੁਲਿਸ ਦੇ ਨਾਕੇ 'ਤੇ, ਤਾਂ ਉੱਥੇ ਤੁਰੰਤ ਉਹਨਾਂ ਨੂੰ ਰੁਕਣਾ ਚਾਹੀਦਾ ਅਤੇ ਜਿਹੜੇ ਵੀ ਉੱਥੇ ਅਫਸਰ ਮੌਜੂਦ ਹੁੰਦੇ ਨੇ, ਉਹ ਜੋ ਜੇ ਕਾਗਜ਼ ਪੱਤਰਾਂ ਦੀ ਮੰਗ ਕਰਦੇ ਨੇ, ਜੋ ਵੀ ਕਹਿੰਦੇ, ਉਹਨਾਂ ਦਾ ਹੁਕਮ ਮੰਨਣਾ ਚਾਹੀਦਾ ਤਾਂ ਕਿ ਕੋਈ ਗਲਤਫਹਿਮੀ ਪੈਦਾ ਨਾ ਹੋਵੇ। ਅੱਗੇ ਤੋਂ ਇੱਕ ਮੈਂ ਸੰਦੇਸ਼ ਵੀ ਦੇਣਾ ਚਾਹਾਂਗਾ ਕਿ ਅੱਗੇ ਤੋਂ ਜੇਕਰ ਕਿਸੇ ਨੇ ਇਸ ਤਰ੍ਹਾਂ ਕੋਈ ਸਟੰਟਬਾਜ਼ੀ ਕੀਤੀ ਤਾਂ ਉਸ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਮਾਨਯੋਗ ਸੀਪੀ ਸਾਹਿਬ ਜੀ ਦਾ ਜੋ ਹੁਕਮ ਨੇ ਕਿ ਇਹਨਾਂ ਗੁੰਡਾ ਅਨਸਰਾਂ ਨੂੰ ਨਕੇਲ ਪਾਈ ਜਾਵੇ। ਸੋਸ਼ਲ ਐਲੀਮੈਂਟਸ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਗੁੰਡੇ ਨੇ, ਬਦਮਾਸ਼ ਟਾਈਪ ਬੰਦੇ ਜਿਹੜੇ ਰੌਂਡੀਆਂ ਲਾਉਂਦੇ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ।
ਠੀਕ।